ਮਾੜੇ ਅਨਸਰਾਂ ਤੇ ਨਕੇਲ ਕੱਸਣ, ਕਨੂੰਨ ਵਿਵਸਥਾ ਨੂੰ ਕਾਇਮ ਰੱਖਣ ਅਤੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਉਣ ਲਈ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਿਕ ਦੇ ਦਿਸ਼ਾ ਨਿਰਦੇਸ਼ਾਂ ਅਤੇ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਹੋਰਾਂ ਦੀਆਂ ਹਦਾਇਤਾਂ ਅਨੁਸਾਰ ਐਸਐਚਓ Hajipur ਇੰਸਪੈਕਟਰ ਹਰਪ੍ਰੇਮ ਸਿੰਘ ਹੋਰਾਂ ਵੱਲੋਂ ਅਪਰੇਸ਼ਨ ਸੀਲ ਤਹਿਤ ਪੁਲਿਸ ਪਾਰਟੀ ਸਮੇਤ ਹਿਮਾਚਲ ਪ੍ਰਦੇਸ਼ ਦੀ ਸੀਮਾ ਨਾਲ ਲੱਗਦੇ ਪਿੰਡ ਬੁੱਢਾਵੜ ਵਿਖੇ ਸਪੈਸ਼ਲ ਨਾਕਾਬੰਦੀ ਕਰ ਚੈਕਿੰਗ ਕੀਤੀ ਗਈ। ਗੱਲਬਾਤ ਰਾਹੀਂ ਥਾਣਾ ਮੁਖੀ ਇੰਸਪੈਕਟਰ ਹਰਪ੍ਰੇਮ ਸਿੰਘ ਹੋਰਾਂ ਦੱਸਿਆ ਕਿ ਵਹੀਕਲਾਂ ਅਤੇ ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ, ਕਾਗਜ਼ਾਤ ਚੈੱਕ ਕੀਤੇ ਗਏ ਹਨ ਅਤੇ ਚਲਾਨ ਵੀ ਕੱਟੇ ਜਾ ਰਹੇ ਹਨ। ਉਨ੍ਹਾਂ ਸਪੈਸ਼ਲ ਨਾਕੇ ਲਗਾ ਚੈਕਿੰਗ ਆਪਰੇਸ਼ਨ ਸੀਲ ਪਿੱਛੇ ਦਾ ਮੰਤਵ ਮਾੜੇ ਅਨਸਰਾਂ ਤੇ ਸਖਤੀ ਨਾਲ ਨਕੇਲ ਕੱਸਣਾ ਦੱਸਦੇ ਹੋਏ ਮੋਟਰਸਾਈਕਲਾਂ ਤੇ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦਿੰਦਿਆਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਹਦਾਇਤ ਕੀਤੀ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਮਾਨਯੋਗ ਐਸਐਸਪੀ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, ਸਾਡੇ ਮਾਨਯੋਗ ਐਸਪੀ ਸਾਹਿਬ ਤੇ ਸਾਡੇ ਡੀਐਸਪੀ ਕੁਲਵਿੰਦਰ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਆਪਰੇਸ਼ਨ ਸੀਲ ਤਹਿਤ ਅਸੀਂ ਇੱਥੇ ਬੁੱਢਾਵਾੜਾ ਪਿੰਡ ਵਿਖੇ, ਜਿਹੜਾ ਸਾਡੇ ਇਹ ਹਿਮਾਚਲ ਦੇ ਨਾਲ ਬਾਰਡਰ ਲੱਗਦਾ ਹੈਗਾ, ਇੰਟਰਸਟੇਟ ਨਾਕੇ ਤੇ ਸਪੈਸ਼ਲ ਨਾਕਾਬੰਦੀ ਕੀਤੀ ਹੈਗੀ ਹੈ। ਇਸ ਸਪੈਸ਼ਲ ਨਾਕਾਬੰਦੀ ਦੌਰਾਨ ਅਸੀਂ ਜਿਹੜੇ ਸਾਡੇ ਸਪੈਸ਼ਲ ਕੋਈ ਸਸਪੈਕਟਡ ਵਹੀਕਲ ਨੇ ਜਾਂ ਕੋਈ ਸਸਪੈਕਟਡ ਗੱਡੀਆਂ ਹੈਗੀਆਂ, ਉਹਨਾਂ ਦੀ ਅਸੀਂ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜੋ ਕਿ ਬਾਹਰੋਂ ਆਪਣੇ ਦੂਸਰੇ ਸਟੇਟ ਦੇ ਵਿੱਚੋਂ ਕੋਈ ਉੱਥੇ ਕੋਈ ਗਲਤ ਸਮਗਲਿੰਗ ਵਗੈਰਾ ਜਾਂ ਕੋਈ ਹੋਰ ਸ਼ਰਾਰਤੀ ਅਨਸਰ ਕੋਈ ਗਲਤ ਤਰੀਕੇ ਨਾਲ ਕੋਈ ਐਕਟੀਵਿਟੀ ਨਾ ਕਰ ਪਾਏ। ਉਸੇ ਤਹਿਤ ਇਹ ਜਿਹੜੇ ਅੱਜ ਅਸੀਂ ਨਾਕਾ ਲਾਇਆ ਹੋਇਆ। ਇਸ ਨਾਕੇ ਤਹਿਤ ਅਸੀਂ ਜਿਹੜੇ ਹੁੱਲੜਬਾਜ਼ ਹੈਗੇ ਨੇ, ਜਿਨ੍ਹਾਂ ਕੋਲੇ ਟੂ ਵੀਲਰ ਨੇ, ਜਿਨ੍ਹਾਂ ਨੰਬਰ ਪਲੇਟ ਨਹੀਂ ਹੈਗੀਆਂ ਐਗਜ਼ੈਕਟ, ਜਾਂ ਕੋਈ ਆਪਣੇ ਟ੍ਰਿਪਲ ਰਾਈਡਿੰਗ ਵਾਲੇ ਨੇ, ਕਿਸੇ ਕੋਲੇ ਪ੍ਰੋਪਰ ਕਿਸੇ ਵੱਡੇ ਸਾਇਲੈਂਸਰ ਵਗੈਰਾ ਲੱਗੇ ਹੋਏ ਨੇ ਬਾਈਕ ਵਗੈਰਾ ਤੇ, ਉਹਨਾਂ ਦੇ ਸਾਰਿਆਂ ਤੇ ਅਸੀਂ ਕਾਰਵਾਈ ਕਰ ਰਹੇ ਹੈਗੇ ਹਾਂ ਤੇ ਉਹਦੇ ਰਿਗਾਰਡਿੰਗ ਅਸੀਂ ਚਲਾਨ ਵੀ ਇਸ਼ੂ ਕਰ ਰਹੇ ਹੈਗੇ ਹਾਂ। ਇਹ ਸਾਡਾ ਜਿਹੜਾ ਅੱਜ ਦਾ ਜਿਹੜਾ ਨਾਕਾ ਹੈਗਾ ਆਪਰੇਸ਼ਨ ਸੀਲ ਤਹਿਤ, ਇਹਦਾ ਜਿਹੜਾ ਮਕਸਦ ਹੈਗਾ ਜਿਹੜੇ ਸ਼ਰਾਰਤੀ, ਜਿਹੜੇ ਬੈਡ ਐਲੀਮੈਂਟਸ ਨੇ, ਉਹਨਾਂ ਨੂੰ ਨੱਥ ਪਾਉਣੀ ਹੈਗੀ ਹੈ ਤੇ ਆਮ ਜਿਹੜੀ ਹੈਗੀ ਹੈ ਪਬਲਿਕ, ਉਹਨਾਂ ਦੇ ਲਈ ਜਿਹੜਾ ਹੈਗਾ ਕਿ ਸ਼ਾਂਤੀ ਆਪਣੇ ਏਰੀਆ 'ਚ ਬਣੀ ਰਹੇ, ਉਹ ਤਹਿਤ ਅੱਜ ਇਹ ਨਾਕਾਬੰਦੀ ਕੀਤੀ ਹੈ।